ਸਾਡੀ ਇੰਡੀਅਨ ਬਲਾਈਂਡ ਸਪੋਰਟਸ ਐਸੋਸੀਏਸ਼ਨ ਵੱਲੋਂ ਐਥਲੈਟਿਕ ਦੀ ਜਿਹੜੀ ਆ ਨੈਸ਼ਨਲ ਚੈਂਪੀਅਨਸ਼ਿਪ ਕਰਾਈ ਗਈ ਸੀਗੀ। ਇਹ 14 ਤੋਂ 16 ਤਰੀਕ ਦੇ ਵਿੱਚ ਆਪਣਾ ਗੁਜਰਾਤ ਦੇ ਨਡਿਆੜ ਸ਼ਹਿਰ ਵਿਖੇ ਹੋਈ ਸੀਗੀ ਜੀ। ਇਹਦੇ ਵਿੱਚੋਂ ਆਪਣੇ ਦੋ ਜਿਹੜੇ ਆ ਗੋਲਡ ਮੈਡਲ ਆਏ ਆ, ਡਿਸਕਸ ਤੋਂ ਤੇ ਸ਼ਾਟਪੁੱਟ ਦੇ ਵਿੱਚੋਂ।
ਅੱਛਾ, ਪਹਿਲਾਂ ਵੀ ਤੁਹਾਡੇ ਵੱਲੋਂ ਜਿਹੜਾ ਬਹੁਤ ਸਾਰੀਆਂ ਖੇਡਾਂ ਦੇ ਵਿੱਚ ਜਿਹੜੇ ਮੈਡਲ ਜਿੱਤੇ ਗਏ ਨੇ, ਪਹਿਲਾਂ ਕਿਹੜੀ ਕਿਹੜੀ ਗੇਮ ਕਰਦੇ ਪਏ ਸੀ, ਕਿਹੜੀ ਕਿਹੜੀ ਗੇਮ 'ਚੋਂ ਤੁਸੀਂ ਪਹਿਲਾਂ ਮੈਡਲ ਜਿੱਤੇ ਨੇ?
ਪਹਿਲੋਂ ਤਾਂ ਜੀ ਮੈਂ ਤਿੰਨ ਗੇਮਾਂ ਕੰਟੀਨਿਊ ਆਪਾਂ ਕਰ ਰਹੇ ਹਾਂ ਜੀ। ਜੂਡੋ ਦੇ ਵਿੱਚ ਵੀ ਨੈਸ਼ਨਲ ਚੋਂ ਮੈਡਲ ਆ ਜੀ ਆਪਣਾ, ਤੇ ਇੰਟਰਨੈਸ਼ਨਲ ਪਾਰਟੀਸਪੇਸ਼ਨ ਵੀ ਕੀਤੀ ਆ ਮੈਂ ਉਹਦੀ ਜੂਡੋ ਦੀ। ਤੇ ਦੂਜਾ ਪਾਵਰ ਲਿਫਟਿੰਗ ਦੇ ਵਿੱਚੋਂ ਮੈਂ ਮਤਲਬ ਕਿ ਨੈਸ਼ਨਲ ਦੇ ਵਿੱਚੋਂ ਹਰ ਵਾਰੀ ਮੇਰਾ ਜਿਹੜਾ ਵਾ ਗੋਲਡ ਮੈਡਲ ਆਉਂਦਾ ਵਾ। ਤੇ ਇਪਸਾ ਵਰਲਡ ਗੇਮਸ ਜਿਹੜੀਆਂ 4 ਸਾਲ ਬਾਅਦ ਆਉਂਦੀਆਂ ਵਾ ਓਲੰਪਿਕ ਸਟਾਈਲ, ਤੇ ਉਹਦੇ ਵਿੱਚੋਂ ਆਪਣਾ ਮਤਲਬ ਕਿ ਦੋ ਬ੍ਰੌਂਜ਼ ਮੈਡਲ ਵਾ ਮੇਰੇ, ਤੇ ਦੋ ਵਾਰ ਪਾਰਟੀਸਪੇਸ਼ਨ, ਦੋ ਵਾਰ ਮੈਡਲ ਨਹੀਂ ਸੀ ਆਇਆ, ਫੋਰਥ ਰਹਿ ਗਿਆ ਸੀਗਾ। ਤੇ ਹੁਣ ਤੱਕ ਬਹੁਤ ਵਧੀਆ ਜਰਨੀ ਰਹੀ ਹੈ ਸਪੋਰਟਸ ਦੀ ਜੀ।
ਤੁਹਾਡਾ ਭਵਿੱਖ ਦਾ ਟੀਚਾ ਕੀ ਆ? ਆਉਣ ਵਾਲੇ ਦਿਨਾਂ 'ਚ ਕਿਹੜੀਆਂ ਹੋਰ ਖੇਡਾਂ ਜਿਹੜੀਆਂ ਆਉਣੀਆਂ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਹਿੱਸਾ ਲੈਣਾ ਤੇ ਆਪਣੇ ਸੂਬੇ ਦਾ, ਆਪਣੇ ਦੇਸ਼ ਦਾ ਨਾਂ ਜਿਹੜਾ ਚਮਕਾਉਣਾ?
ਅੱਗੇ ਜੀ ਜਿਵੇਂ ਪਾਵਰ ਲਿਫਟਿੰਗ ਦੀ ਨੈਸ਼ਨਲ ਵੀ ਆ ਰਹੀ ਆ, ਤੇ ਪੈਰਾ ਨੈਸ਼ਨਲ ਦੀ ਜਿਹੜੀ ਪੈਰਾ ਨੈਸ਼ਨਲ ਗੇਮਸ ਵੀ ਆ ਰਹੀਆਂ ਵਾ, ਤੇ ਜੂਡੋ ਦੀ ਨੈਸ਼ਨਲ ਆ ਰਹੀ ਆ, ਤੇ ਇੰਟਰਨੈਸ਼ਨਲ ਕੰਪੀਟੀਸ਼ਨ ਪਾਵਰ ਲਿਫਟਿੰਗ ਦੇ ਵੀ ਆ ਰਹੇ ਆ, ਤੇ ਐਥਲੈਟਿਕ ਦੇ ਵੀ ਇੰਡੀਆ ਦੇ ਵਿੱਚ ਕੁਝ ਕੰਪੀਟੀਸ਼ਨ ਆ ਰਹੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਏਸ਼ੀਅਨ ਗੇਮ, ਓਲੰਪਿਕ ਵਗੈਰਾ 2027 ਤੱਕ ਕਾਫੀ ਕੰਪੀਟੀਸ਼ਨ ਨੇ, ਤੇ ਮੈਂ ਆਪਣੇ ਵੱਲੋਂ ਪੂਰੀ ਮਿਹਨਤ ਕਰੂੰਗਾ ਤਾਂ ਜੋ ਮੈਂ ਇਹਨਾਂ ਕੰਪੀਟੀਸ਼ਨਾਂ ਦੇ ਵਿੱਚ ਆਪਣਾ ਵਧੀਆ ਪ੍ਰਦਰਸ਼ਨ ਕਰ ਸਕਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ MS Pro TV ਤੇ ਮੈਂ ਹਾਂ ਮਾਨ ਸਿੰਘ। ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਕਾਜੀਵਾਲ ਵਿਖੇ ਮੌਜੂਦ ਹਾਂ। ਇਸ ਪਿੰਡ ਦੇ ਨੌਜਵਾਨ ਤ੍ਰਿਪਤਪਾਲ ਸਿੰਘ ਕਾਜੀਵਾਲ ਨੇ ਨੈਸ਼ਨਲ ਪੱਧਰੀ ਮੁਕਾਬਲਿਆਂ ਦੇ ਵਿੱਚੋਂ ਦੋ ਗੋਲਡ ਮੈਡਲ ਜਿਹੜੇ ਹਾਸਲ ਕੀਤੇ ਨੇ। ਸੋ ਗੁਜਰਾਤ ਦੇ ਵਿੱਚ ਹੋਈਆਂ ਨੈਸ਼ਨਲ ਪੱਧਰੀ ਖੇਡਾਂ ਦੇ ਵਿੱਚ ਸ਼ਾਟਪੁੱਟ ਅਤੇ ਡਿਸਕਸ ਥਰੋਅ ਦੇ ਵਿੱਚ ਇਹਨਾਂ ਵੱਲੋਂ ਜਿਹੜੇ ਦੋ ਗੋਲਡ ਮੈਡਲ ਜਿਹੜੇ ਜਿੱਤੇ ਗਏ ਨੇ। ਪਹਿਲਾਂ ਵੀ ਇਸ ਨੌਜਵਾਨ ਵੱਲੋਂ ਜੂਡੋ ਅਤੇ ਪਾਵਰ ਲਿਫਟਿੰਗ ਦੇ ਵਿੱਚ ਬਹੁਤ ਸਾਰੇ ਮੈਡਲ ਜਿਹੜੇ ਨੇ ਜਿੱਤੇ ਗਏ ਨੇ। ਸੋ ਪੁਰਾਣੀ ਸਰਕਾਰ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਇਹਨਾਂ ਨੂੰ ਜਿਹੜਾ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੇ ਨਾਲ ਵੀ ਸਨਮਾਨਿਤ ਕੀਤਾ ਜਾ ਚੁੱਕਾ। ਸੋ ਵੱਡੀ ਪ੍ਰਾਪਤੀ ਇਸ ਨੌਜਵਾਨ ਵੱਲੋਂ, ਲਗਾਤਾਰ ਜਿਹੜੇ ਮੈਡਲ ਆਪਣੇ ਸੂਬੇ ਦੀ, ਆਪਣੇ ਦੇਸ਼ ਦੀ ਝੋਲੀ ਜਿਹੜੇ ਪਾਏ ਜਾ ਰਹੇ ਨੇ। ਸਾਡੇ ਨਾਲ ਤ੍ਰਿਪਤਪਾਲ ਸਿੰਘ ਕਾਜੀਵਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕਾਜੀਵਾਲ ਸਾਹਿਬ, MS Pro TV ਤੇ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਹਾਂਜੀ, MS Pro TV ਦੀ ਸਾਰੀ ਟੀਮ ਦਾ ਮੇਰੇ ਗ੍ਰਹਿ ਵਿਖੇ ਪਹੁੰਚਣ ਤੇ ਤੁਹਾਡਾ ਤੇ ਤੁਹਾਡੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਅੱਛਾ ਤ੍ਰਿਪਤਪਾਲ ਜੀ, ਇਹ ਜਿਹੜੀਆਂ ਖੇਡਾਂ ਹੋਈਆਂ ਨੇ ਨੈਸ਼ਨਲ ਪੱਧਰੀ, ਕਿੱਥੇ ਖੇਡਾਂ ਹੋਈਆਂ ਨੇ? ਸੋ ਕਿਹੜੀ ਤਰੀਕ ਨੂੰ ਇਹ ਗੇਮਾਂ ਜਿਹੜੀਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚੋਂ ਤੁਸੀਂ ਦੋ ਗੋਲਡ ਜਿਹੜੇ ਜਿੱਤੇ ਨੇ?
ਇਹ ਸਾਡੀ ਇੰਡੀਅਨ ਬਲਾਈਂਡ ਸਪੋਰਟਸ ਐਸੋਸੀਏਸ਼ਨ ਵੱਲੋਂ ਪਾਵਰ ਸੌਰੀ ਐਥਲੈਟਿਕ ਦੀ ਜਿਹੜੀ ਆ ਨੈਸ਼ਨਲ ਚੈਂਪੀਅਨਸ਼ਿਪ ਕਰਾਈ ਗਈ ਸੀਗੀ। ਇਹ 14 ਤੋਂ 16 ਤਰੀਕ ਦੇ ਵਿੱਚ ਆਪਣਾ ਗੁਜਰਾਤ ਦੇ ਨਡਿਆੜ ਸ਼ਹਿਰ ਵਿਖੇ ਹੋਈ ਸੀਗੀ ਜੀ। ਇਹਦੇ ਵਿੱਚੋਂ ਆਪਣੇ ਦੋ ਜਿਹੜੇ ਆ ਗੋਲਡ ਮੈਡਲ ਆਏ ਆ, ਡਿਸਕਸ ਤੋਂ ਅਤੇ ਸ਼ਾਟਪੁੱਟ ਦੇ ਵਿੱਚੋਂ।
ਅੱਛਾ, ਪਹਿਲਾਂ ਵੀ ਤੁਹਾਡੇ ਵੱਲੋਂ ਜਿਹੜਾ ਬਹੁਤ ਸਾਰੀਆਂ ਖੇਡਾਂ ਦੇ ਵਿੱਚ ਜਿਹੜੇ ਮੈਡਲ ਜਿੱਤੇ ਗਏ ਨੇ, ਪਹਿਲਾਂ ਕਿਹੜੀ ਕਿਹੜੀ ਗੇਮ ਕਰਦੇ ਪਏ ਸੀ, ਕਿਹੜੀ ਕਿਹੜੀ ਗੇਮ 'ਚੋਂ ਤੁਸੀਂ ਪਹਿਲਾਂ ਮੈਡਲ ਜਿੱਤੇ ਨੇ?
ਪਹਿਲੋਂ ਤਾਂ ਜੀ ਮੈਂ ਤਿੰਨ ਗੇਮਾਂ ਕੰਟੀਨਿਊ ਆਪਾਂ ਕਰ ਰਹੇ ਹਾਂ ਜੀ। ਜੂਡੋ ਦੇ ਵਿੱਚ ਵੀ ਨੈਸ਼ਨਲ 'ਚੋਂ ਮੈਡਲ ਆ ਜੀ ਆਪਣਾ ਅਤੇ ਇੰਟਰਨੈਸ਼ਨਲ ਪਾਰਟੀਸਪੇਸ਼ਨ ਵੀ ਕੀਤੀ ਆ ਮੈਂ ਉਹਦੀ ਜੂਡੋ ਦੀ। ਅਤੇ ਦੂਜਾ ਪਾਵਰ ਲਿਫਟਿੰਗ ਦੇ ਵਿੱਚੋਂ ਮੈਂ ਮਤਲਬ ਕਿ ਨੈਸ਼ਨਲ ਦੇ ਵਿੱਚੋਂ ਹਰ ਵਾਰੀ ਮੇਰਾ ਜਿਹੜਾ ਵਾ ਗੋਲਡ ਮੈਡਲ ਆਉਂਦਾ ਵਾ। ਅਤੇ ਇਪਸਾ ਵਰਲਡ ਗੇਮਸ ਜਿਹੜੀਆਂ 4 ਸਾਲ ਬਾਅਦ ਆਉਂਦੀਆਂ ਵਾ ਓਲੰਪਿਕ ਸਟਾਈਲ, ਅਤੇ ਉਹਦੇ ਵਿੱਚੋਂ ਆਪਣਾ ਮਤਲਬ ਕਿ ਦੋ ਬਰੋਂਸ ਮੈਡਲ ਵਾ ਮੇਰੇ ਅਤੇ ਦੋ ਵਾਰ ਪਾਰਟੀਸਪੇਸ਼ਨ, ਦੋ ਵਾਰ ਮੈਡਲ ਨਹੀਂ ਸੀ ਆਇਆ, ਫੋਰਥ ਰਹਿ ਗਿਆ ਸੀਗਾ। ਅਤੇ ਹੁਣ ਤੱਕ ਬਹੁਤ ਵਧੀਆ ਜਰਨੀ ਰਹੀ ਹੈ ਸਪੋਰਟਸ ਦੀ ਜੀ। ਧੰਨਵਾਦ ਕਰਦਾ ਵਾਂ ਸਰਦਾਰ ਜਸਬੀਰ ਸਿੰਘ ਜੀ, ਮਿੰਟੂ ਹੋਣਾ ਦਾ, ਕੋਚ ਸਾਹਿਬ, ਜਿਨ੍ਹਾਂ ਨੇ ਪ੍ਰੈਕਟਿਸ ਕਰਾਈ ਸੀ ਮੈਨੂੰ ਵਧੀਆ, ਅਤੇ ਪਾਵਰ ਲਿਫਟਿੰਗ ਦੇ ਵਿੱਚ ਮੈਂ ਇੰਨੇ ਜਿਹੜੇ ਆ ਉਹ ਪ੍ਰਾਪਤੀਆਂ ਕਰ ਚੁੱਕਿਆ। ਅਤੇ ਦੂਸਰਾ ਧੰਨਵਾਦ ਜੀ ਦਵਿੰਦਰ ਸਿੰਘ ਕੋਚ ਸਾਹਿਬ ਆ ਸਾਡੇ, ਸਪੋਰਟਸ ਡਿਪਾਰਟਮੈਂਟ ਦੇ ਕੋਚ ਆ, ਉੱਥੇ ਸਟੇਡੀਅਮ ਦੇ ਵਿੱਚ ਪ੍ਰੈਕਟਿਸ ਕਰਾਉਂਦੇ ਨੇ ਤਰਨ ਤਾਰਨ। ਉਹਨਾਂ ਨੇ ਜੂਡੋ ਦੀ ਨਹੀਂ, ਆਪਣਾ ਐਥਲੈਟਿਕ ਦੀ ਜਿਹੜੀ ਉਹ ਪ੍ਰੈਕਟਿਸ ਕਰਾਈ ਵਧੀਆ, ਅਤੇ ਡਿਸਕਸ ਦੇ ਚੋਂ ਅਤੇ ਸ਼ਾਟਪੁੱਟ ਦੇ ਵਿੱਚੋਂ ਆਪਣੇ ਜਿਹੜੇ ਆ ਦੋ ਗੋਲਡ ਮੈਡਲ ਆਏ ਆ।
ਅੱਛਾ, ਤ੍ਰਿਪਤਪਾਲ ਜੀ, ਸਰਕਾਰ ਦਾ ਜਾਂ ਜਿਸ ਤਰੀਕੇ ਨਾਲ ਜਿਹੜੇ ਮਹਿਕਮੇ ਦੇ ਵਿੱਚ ਤੁਸੀਂ ਨੌਕਰੀ ਕਰਦੇ ਪਏ ਜੇ, ਮਹਿਕਮੇ ਦਾ ਤੁਹਾਨੂੰ ਕਿਵੇਂ ਦਾ ਸਹਿਯੋਗ ਮਿਲਦਾ ਪਿਆ?
ਹਾਂਜੀ, ਮੈਂ ਐਜ਼ ਏ ਸਫਾਈ ਕਰਮਚਾਰੀ ਨਗਰ ਕੌਂਸਲ ਤਰਨ ਤਾਰਨ ਦੇ ਵਿੱਚ ਜਿਹੜੀ ਜੋਬ ਕਰ ਰਿਹਾ ਵਾਂ, ਅਤੇ ਮੇਰੇ ਡਿਪਾਰਟਮੈਂਟ ਦੇ ਜਿਹੜੇ ਮਤਲਬ ਕਿ ਅਫਸਰ ਸਾਹਿਬਾਨ ਨੇ ਉਹ ਮੇਰੀ ਬਹੁਤ ਸਪੋਰਟ ਕਰਦੇ ਆ, ਅਤੇ ਉਹ ਮੈਨੂੰ ਖੇਡਣ ਨੂੰ ਸਮਾਂ ਜਿਹੜਾ ਵਧੀਆ ਦਿੰਦੇ ਆ ਅਤੇ ਕੰਪੀਟੀਸ਼ਨਾਂ 'ਤੇ ਜਾਣ ਵਾਸਤੇ ਵੀ ਭੇਜਦੇ ਆ ਮੈਨੂੰ ਉਹ। ਅਤੇ ਬਸ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸਪੋਰਟਸ ਦਾ ਜਿਹੜਾ ਵਾ ਉਹ ਖਰਚਾ ਬਹੁਤ ਆ, ਅਤੇ ਮੇਰਾ ਮੰਨ ਕੇ ਚੱਲੋ ਵੀ 30,000 ਤੋਂ ਪਲੱਸ ਹੀ ਮਹੀਨੇ ਦਾ ਖਰਚਾ ਹੋ ਜਾਂਦਾ ਵਾ, ਅਤੇ 10-15 ਹਜ਼ਾਰ ਘਰੋਂ ਲੈਣਾ ਪੈਂਦਾ ਵਾ, ਅਤੇ 3 ਸਾਲ ਜਿਹੜੇ ਆ ਉਹ ਕਨਫਰਮ ਹੋ ਚੁੱਕੇ ਆ ਮੇਰੇ। ਅਤੇ ਬਸ ਇਹੀ ਬੇਨਤੀ ਆ ਕਿ 3 ਸਾਲ ਤੋਂ ਉੱਪਰ ਸਮਾਂ ਹੋ ਗਿਆ ਅਤੇ ਉਹ ਮੈਨੂੰ ਕਨਫਰਮ ਕਰਨ ਤਾਂ ਜੋ ਸੈਲਰੀ ਮੇਰੀ ਵੱਧ ਸਕੇ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਪਣੀ ਗੇਮ ਨੂੰ ਹੋਰ ਵਧੀਆ ਤਰੀਕੇ ਨਾਲ ਚੰਗੀ ਡਾਈਟ ਲੈ ਕੇ, ਚੰਗਾ ਖਰਚਾ ਕਰਕੇ ਹੋਰ ਆਪਣਾ ਮਤਲਬ ਕਿ ਉੱਚੇ ਉੱਚੇ ਲੈਵਲ ਤੱਕ ਖੇਡ ਸਕਾਂ।
ਅੱਛਾ, ਪੁਰਾਣੀ ਸਰਕਾਰ ਵੱਲੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ, ਕਿਹੜੀ ਸੰਨ ਦੇ ਵਿੱਚ ਉਹਨਾਂ ਤੁਹਾਨੂੰ ਸਨਮਾਨ ਦਿੱਤਾ ਹੈ?
ਉਹਨਾਂ ਜੀ 2019 ਦੇ ਵਿੱਚ ਜਿਹੜਾ ਉਹ ਕੈਪਟਨ ਸਰਕਾਰ ਵੱਲੋਂ ਮਹਾਰਾਜਾ ਰਣਜੀਤ ਸਿੰਘ ਅਵਾਰਡ ਜਿਹੜਾ ਉਹ ਮੈਨੂੰ ਮਿਲਿਆ ਸੀਗਾ, ਅਤੇ ਉਹ ਬੜੀ ਮਾਣ ਵਾਲੀ ਗੱਲ ਆ ਕਿ ਉਹਨਾਂ ਉਸੇ ਵੇਲੇ ਹੀ ਸਰਦਾਰ ਮਿਲਖਾ ਸਿੰਘ ਜੀ ਹੁਣਾਂ ਨੂੰ ਵੀ ਪਹਿਲਾਂ ਅਵਾਰਡ ਨਹੀਂ ਸੀ ਮਿਲਿਆ, ਸਾਡੇ ਨਾਲ ਹੀ ਮਤਲਬ ਕਿ ਉਹਨਾਂ ਨੂੰ ਅਵਾਰਡ ਦਿੱਤਾ ਗਿਆ ਸੀ ਸਰਕਾਰ ਵੱਲੋਂ। ਉਹ ਬਹੁਤ ਵਧੀਆ ਇੱਕ ਮਤਲਬ ਕਿ ਪਲ ਸੀਗੇ ਅਤੇ ਕਾਫੀ ਮਤਲਬ ਕਿ ਫਖਰ ਮਹਿਸੂਸ ਹੋਇਆ ਸੀਗਾ ਜੀ ਉਸ ਵੇਲੇ।
ਅੱਛਾ, ਮੌਜੂਦਾ ਸਰਕਾਰ ਵੀ ਜਿਹੜੀ ਆ ਸਪੋਰਟਸ ਨੂੰ, ਜਿਹੜਾ ਖੇਡਾਂ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰਦੀ ਪਈ ਆ, ਮੌਜੂਦਾ ਸਰਕਾਰ ਦਾ ਤੁਹਾਨੂੰ ਕਿਵੇਂ ਦਾ ਸਾਥ ਮਿਲਦਾ ਪਿਆ?
ਮੌਜੂਦਾ ਸਰਕਾਰ ਦੀ ਜਿਹੜੀ ਪਾਲਿਸੀ ਆ ਜੀ, ਅੱਜ ਤੱਕ ਦੀ ਬੈਸਟ ਪਾਲਿਸੀ ਆ ਅਤੇ ਉਹਦੇ ਵਿੱਚ ਪਾਲਿਸੀ ਦੇ ਵਿੱਚ ਗੇਮਾਂ ਦੇ ਮਤਲਬ ਕਿ ਖਿਡਾਰੀ ਨੂੰ ਮਤਲਬ ਕਿ ਐਜ਼ ਏ ਮਤਲਬ ਕਿ ਔਨ ਡਿਊਟੀ ਭੇਜਣ ਬਾਰੇ ਔਰ ਉਹਨਾਂ ਦੇ ਕੈਸ਼ ਪ੍ਰਾਈਜ਼ ਬਾਰੇ, ਮਤਲਬ ਕਿ ਜੋ ਵੀ ਖਿਡਾਰੀ ਦੀਆਂ ਸਹੂਲਤਾਂ ਹੁੰਦੀਆਂ ਵਾ ਅਵਲ ਦਰਜੇ ਦੀਆਂ ਵਾ, ਅਤੇ ਉਹਦੇ ਵਿੱਚ ਸਾਨੂੰ ਕੈਸ਼ ਪ੍ਰਾਈਜ਼ ਵੀ ਕਾਫੀ ਮਤਲਬ ਕਿ ਵੱਡੇ ਲੈਵਲ 'ਤੇ ਦਿੱਤੇ ਜਾ ਰਹੇ ਆ। ਅਤੇ ਉਹ ਜਿਵੇਂ ਵੀ ਫੋਰਮ ਉਹਨਾਂ ਦੇ ਨਿਕਲਦੇ ਆ ਅਤੇ ਜਾਂ ਜੋ ਵੀ ਪਾਰਟੀਸਪੇਸ਼ਨ ਦਾ ਪ੍ਰਾਈਜ਼ ਹੁੰਦਾ ਵਾ, ਉਹਨਾਂ ਨੂੰ ਲੈਟਰ ਵਗੈਰਾ ਦਿੰਦੀਆਂ ਸਾਡੀਆਂ ਫੈਡਰੇਸ਼ਨਾਂ ਅਤੇ ਉਹ ਸਮੇਂ ਸਿਰ ਖਿਡਾਰੀਆਂ ਦਾ ਜਿਹੜਾ ਉਹ ਮਾਣ ਸਨਮਾਨ ਕਰਦੇ ਆ। ਅਤੇ ਅਸੀਂ ਬਹੁਤ ਬਹੁਤ ਧੰਨਵਾਦ ਵਾਂ, ਇਹ ਉਹਨਾਂ ਨੇ ਪਾਲਿਸੀ ਲਿਆਂਦੀ ਆ। ਅਤੇ ਦੂਜੀ ਇੱਕ ਬੇਨਤੀ ਵੀ ਕਰਨੀ ਚਾਹੁੰਦੇ ਹਾਂ ਕਿ ਜਿਹੜੀਆਂ ਹੁਣ ਉਹਨਾਂ ਨੇ ਸਪੋਰਟਸ ਕੋਟੇ ਦੇ ਵਿੱਚ ਜਿਹੜੀਆਂ ਮਤਲਬ ਕਿ ਵਕੈਂਸੀਆਂ ਕੱਢੀਆਂ ਵਾ, ਅਤੇ ਉਹਦੇ ਵਿੱਚ ਮਤਲਬ ਕਿ ਡਿਪਟੀ ਡਾਇਰੈਕਟਰ ਅਤੇ ਕੋਚ ਅਤੇ ਜੂਨੀਅਰ ਕੋਚ ਜਿਹੜੇ ਆ ਉਹ ਮਤਲਬ ਕਿ ਉਹਨਾਂ ਨੇ ਰੱਖਣੇ ਆ। ਬਸ ਇਹੀ ਬੇਨਤੀ ਆ ਕਿ ਉਹਦੇ ਵਿੱਚ ਇੱਕ ਵਕੈਂਸੀ ਮੇਰੇ ਵਾਸਤੇ ਵੀ ਰੱਖ ਲੈਣ ਅਤੇ ਮੈਂ ਸਰਕਾਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਮਤਲਬ ਕਿ ਧੰਨਵਾਦ ਕਰੂੰਗਾ ਅਤੇ ਬਹੁਤ ਬਹੁਤ ਮੇਰਾ ਰੋਮ ਰੋਮ ਉਹਨਾਂ ਦਾ ਰਿਣੀ ਹੋਊਗਾ ਜੀ, ਜੇ ਉਹ ਮਤਲਬ ਕਿ ਇੱਕ ਵਕੈਂਸੀ ਉਹ ਮੈਨੂੰ ਦੇ ਦੇਣ।
ਅੱਛਾ, ਇਹ ਤੁਹਾਡਾ ਭਵਿੱਖ ਦਾ ਟੀਚਾ ਕੀ ਆ? ਆਉਣ ਵਾਲੇ ਦਿਨਾਂ 'ਚ ਕਿਹੜੀਆਂ ਹੋਰ ਖੇਡਾਂ ਜਿਹੜੀਆਂ ਆਉਣੀਆਂ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਹਿੱਸਾ ਲੈਣਾ ਅਤੇ ਆਪਣੇ ਸੂਬੇ ਦਾ, ਆਪਣੇ ਦੇਸ਼ ਦਾ ਨਾਂ ਜਿਹੜਾ ਚਮਕਾਉਣਾ ਤੁਸੀਂ?
ਅੱਗੇ ਜੀ ਜਿਵੇਂ ਪਾਵਰ ਲਿਫਟਿੰਗ ਦੀ ਨੈਸ਼ਨਲ ਵੀ ਆ ਰਹੀ ਆ ਅਤੇ ਪੈਰਾ ਨੈਸ਼ਨਲ ਦੀ ਜਿਹੜੀ ਪੈਰਾ ਨੈਸ਼ਨਲ ਗੇਮਸ ਵੀ ਆ ਰਹੀਆਂ ਵਾ ਅਤੇ ਜੂਡੋ ਦੀ ਨੈਸ਼ਨਲ ਆ ਰਹੀ ਆ ਅਤੇ ਇੰਟਰਨੈਸ਼ਨਲ ਕੰਪੀਟੀਸ਼ਨ ਪਾਵਰ ਲਿਫਟਿੰਗ ਦੇ ਵੀ ਆ ਰਹੇ ਆ ਅਤੇ ਅਥਲੈਟਿਕ ਦੇ ਵੀ ਇੰਡੀਆ ਦੇ ਵਿੱਚ ਕੁਛ ਕੰਪੀਟੀਸ਼ਨ ਆ ਰਹੇ ਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਏਸ਼ੀਅਨ ਗੇਮ, ਓਲੰਪਿਕ ਵਗੈਰਾ 2027 ਤੱਕ ਕਾਫੀ ਕੰਪੀਟੀਸ਼ਨ ਨੇ ਅਤੇ ਮੈਂ ਆਪਣੇ ਵੱਲੋਂ ਪੂਰੀ ਮਿਹਨਤ ਕਰੂੰਗਾ ਤਾਂ ਜੋ ਮੈਂ ਇਹਨਾਂ ਕੰਪੀਟੀਸ਼ਨਾਂ ਦੇ ਵਿੱਚ ਆਪਣਾ ਵਧੀਆ ਪ੍ਰਦਰਸ਼ਨ ਕਰ ਸਕਾਂ।
ਸੋ ਇਹ ਸੀ ਤ੍ਰਿਪਤਪਾਲ ਸਿੰਘ ਕਾਜੀਵਾਲ, ਜਿਨ੍ਹਾਂ ਵੱਲੋਂ ਕਿ ਨੈਸ਼ਨਲ ਪੱਧਰੀ ਖੇਡਾਂ ਦੇ ਵਿੱਚੋਂ 2 ਗੋਲਡ ਮੈਡਲ ਹੁਣ ਜਿੱਤੇ ਗਏ ਨੇ। ਸੋ ਵੱਡੀ ਪ੍ਰਾਪਤੀ ਲਗਾਤਾਰ ਇਸ ਨੌਜਵਾਨ ਵੱਲੋਂ ਜਿਹੜੀ ਆ ਹਾਸਲ ਕੀਤੀ ਜਾ ਰਹੀ ਆ। ਪਹਿਲਾਂ ਵੀ ਇਹਨਾਂ ਨੇ ਕਾਫੀ ਸਾਰੇ ਮੈਡਲ ਲਿਆਂਦੇ ਨੇ, ਸਰਕਾਰਾਂ ਵੱਲੋਂ ਸਮੇਂ-ਸਮੇਂ 'ਤੇ ਉਹਨਾਂ ਨੂੰ ਮਾਣ ਸਨਮਾਨ ਜਿਹੜਾ ਦਿੱਤਾ ਗਿਆ। ਹੁਣ ਫਿਰ 2 ਗੋਲਡ ਮੈਡਲ ਜਿੱਤ ਕੇ ਆਪਣੇ ਵਾਪਸ ਪਿੰਡ ਪਰਤੇ ਨੇ। ਸੋ ਬਹੁਤ ਜ਼ਿਆਦਾ ਇਹਨਾਂ ਨੇ ਆਪਣੇ ਇਲਾਕੇ ਦਾ ਜਿਹੜਾ ਵਾ, ਆਪਣੇ ਜ਼ਿਲ੍ਹੇ ਦਾ, ਆਪਣੇ ਸੂਬੇ ਦਾ ਜਿਹੜਾ ਮਾਣ ਵਧਾਇਆ। ਸੋ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਭਵਿੱਖ ਦਾ ਟੀਚਾ ਵੀ ਹੈਗਾ ਕਿ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਹੋਰ ਜਿਹੜੀਆਂ ਸਪੋਰਟਸ ਹੋਣੀਆਂ ਨੇ, ਉਹਨਾਂ ਦੇ ਵਿੱਚ ਹਿੱਸਾ ਲੈ ਕੇ ਜਿਹੜਾ ਆਪਣੇ ਦੇਸ਼ ਦਾ ਅਤੇ ਆਪਣੇ ਜਿਹੜਾ ਵਾ ਸੂਬੇ ਦਾ ਨਾਂ ਜਿਹੜਾ ਉਹ ਚਮਕਾਉਣਾ ਚਾਹੁੰਦੇ ਨੇ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂੰ ਫਤਿਹਾਬਾਦ ਨਾਲ Mann Singh, MS Pro TV।